ਤਰੀਕ ਗਿਆਰਾਂ ਤੇ ਮਹੀਨਾ ਹੈਗਾ ਨੌਵਾਂ ਤੇ ਬਾਰਾਂ ਵੀਹ ਸੌ ਪੱਚੀ ਤੇ ਟਾਈਮ ਹੋ ਗਿਆ ਭਾਈ ਪੰਜ ਵੱਜ ਕੇ ਵੀਹ ਮਿੰਟ ਤੇ ਸੂਰਜ ਹਲੇ ਆ ਚਮਕੀ ਜਾਂਦਾ ਆ। ਕੈਮਰੇ ਦੀ ਸਕਰੀਨ ਤੇ ਤਾਂ ਤੁਹਾਨੂੰ ਸ਼ਾਇਦ ਨਾ ਹੀ ਦਿਸੇ, ਤੇ ਚਮਕ ਹਲੇ ਪੂਰੀ ਮਾਰੀ ਜਾਂਦਾ। ਤੇ ਆਹ ਮਾਹੌਲ ਸਾਡੇ ਦਾਣਾ ਮੰਡੀ ਦਾ। ਇੱਧਰ ਪੰਛੀ ਫਿਰਦੇ ਆ ਕਲੋਲਾਂ ਕਰਦੇ, ਤੇ ਯਾਰ ਹੋਣੀ ਇਕੱਲੇ ਸੀਗੇ ਤੇ ਆ ਗਏ ਇੱਧਰ ਭਾਈ ਵੀਡੀਓ ਬਣਾਉਣ। ਤੇ ਆ ਪਰਸਾਵਾਂ ਮੂਹਰੇ ਮੂਹਰੇ ਤੁਰਿਆ ਜਾਂਦਾ ਤੇ ਚੱਕ ਲਿਆ ਅੱਜ ਫੇਰ ਬੰਬੂ ਘਾਟ ਆਪਾਂ, ਤੇ ਗੁਰੂ ਘਰ ਮਹਾਂ ਨਾਲੇ ਮੱਥਾ ਟੇਕ ਆਵਾਂਗੇ ਤੇ ਨਾਲੇ ਸੰਗਤਾਂ ਦੇ ਭਾਈ ਦਰਸ਼ਨ ਮੇਲੇ ਕਰ ਲਾਂਗੇ। ਤੇ ਆਹ ਸਾਡੇ ਦਾਣਾ ਮੰਡੀ ਦੀ ਹਰਿਆਲੀ ਹੈਗੀ। ਤੇ ਇੱਥੇ ਪਹਿਲਾਂ ਕਲਰ ਹੀ ਹੁੰਦੇ ਸੀਗੇ ਬਹੁਤ ਜ਼ਿਆਦਾ, ਤੇ ਹੁਣ ਦਰਖਤ ਜਿਹੇ ਲੱਗੇ ਆ ਥੋੜ੍ਹੇ ਥੋੜ੍ਹੇ ਤੇ ਵਧੀਆ ਸੰਘਣੀ ਜਿਹੀ ਆਬਾਦੀ ਹੋ ਗਈ। ਤੇ ਉਹ ਜਾਂਦੀ ਆ ਗੱਡੀ ਭਾਈ, ਗੱਡੀ ਲੰਘ ਗਈ। ਤੇ ਸੋਹਣਾ ਮਾਹੌਲ ਹੈ ਇੱਥੇ ਵੀ। ਇਹ ਕਈ ਵਾਰੀ ਜਦੋਂ ਘਰੇ ਮਨ ਨਹੀਂ ਲੱਗਦਾ ਤੇ ਇਕਾਂਤ ਜਿਹੇ 'ਚ ਆ ਕੇ ਇੱਥੇ ਬੈਠ ਜਾਈਦਾ ਤੇ ਸੋਹਣਾ ਮਾਹੌਲ ਹੋ ਜਾਂਦਾ। ਤੇ ਸਤਿ ਸ੍ਰੀ ਅਕਾਲ ਭਾਈ ਸਾਰੇ ਮਿੱਤਰ ਪਿਆਰਿਆਂ ਨੂੰ ਜਿਹੜੇ ਵੀਡੀਓ ਦੇਖਦੇ ਆ, ਤੇ ਤਹਿ ਦਿਲੋਂ ਧੰਨਵਾਦ ਆ ਭਾਈ ਜਿਨ੍ਹਾਂ ਨੇ ਵੀਡੀਓ ਨੂੰ ਪਿਆਰ ਦਿੱਤਾ। ਦੁਬਾਰੇ ਫੇਰ ਭਾਈ ਵੀਡੀਓ ਵੇਖਣ ਵਾਲਿਆਂ ਨੂੰ ਬਹੁਤ ਬਹੁਤ ਮੇਰਾ ਦਿਲੋਂ ਪਿਆਰ ਆ। ਜਿੰਨੇ ਕੁ ਜੋਗੇ ਹੈਗੇ ਆ ਭਾਈ ਮੈਂ ਵੀਡੀਓ ਬਣਾ ਰਿਹਾ ਤੇ ਸੰਗਤਾਂ ਦਾ ਪਿਆਰ ਮੈਂ ਲਈ ਜਾਂਦਾ। ਹਾਲੇ ਕੁਛ ਕੋਈ ਔੜਦਾ ਜੀ ਨਹੀਂ ਕੁਛ ਹੈਗਾ, ਕਿਉਂਕਿ ਭਦੌੜ ਤੋਂ ਬਾਹਰ ਮੈਂ ਕੋਈ ਜਾ ਨਹੀਂ ਸਕਦਾ ਹਾਲੇ, ਕਿਉਂਕਿ ਮੈਂ ਛੁੱਟੀਆਂ ਛੱਟੀਆਂ ਲੈਣੀਆਂ ਤੇ ਜਿੰਨਾ ਚਿਰ ਮੈਂ ਛੁੱਟੀਆਂ ਛੱਟੀਆਂ ਨਹੀਂ ਲੈਂਦਾ ਉਨਾ ਚਿਰ ਆਪਾਂ ਆਪਣਾ ਸਟੇਸ਼ਨ ਨਹੀਂ ਛੱਡ ਸਕਦੇ, ਤੇ ਉਹਦਾ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਵੀ ਹੈਗੀ ਹੈਗੀ। ਤੇ ਥੋੜ੍ਹਾ ਵਿਹਲੇ ਹੁੰਦੇ ਆ ਤੇ ਫਿਰ ਬਣਾ ਲਈਦੀ ਆ ਵੀਡੀਓ, ਨਾਲੇ ਤਾਂ ਗੁਰੂ ਘਰ ਆਪ ਦਰਸ਼ਨ ਕਰ ਲਈਦੇ ਆ ਤੇ ਨਾਲੇ ਫਿਰ ਚਲੋ ਸੰਗਤਾਂ ਦੇ ਦਰਸ਼ਨ ਮੇਲੇ ਕਰਵਾ ਦਿੰਦੇ ਆ ਆਪਾਂ। ਤੇ ਹਾਲੇ ਥੋੜ੍ਹਾ ਕੰਮ ਕੱਚਾ, ਕਿਉਂਕਿ ਥੋੜ੍ਹੀ ਹਲੇ ਮੁੰਡੇ ਦੀ ਮੈਰਿਜ ਲਿਖਾਈ ਹੋਈ ਆ, ਦਸ ਵੀਹ ਕੁ ਦਿਨ ਰਹਿ ਗਏ, ਤੇ ਉਸ ਤੋਂ ਬਾਅਦ ਉਹ ਕੰਮ ਕੁੰਮ ਨਿਬੇੜ ਕੇ, ਦਫ਼ਤਰੀ ਕੰਮ ਨਿਬੇੜ ਕੇ ਫਿਰ ਫ੍ਰੀ ਹੋ ਕੇ ਆਪਾਂ ਮਹੀਨੇ ਦੋ ਤਿੰਨ ਮਹੀਨੇ ਦੀਆਂ ਛੁੱਟੀਆਂ ਲੈ ਕੇ, ਪਰਮਿਸ਼ਨ ਲੈ ਕੇ ਤੇ ਫਿਰ ਆਪਾਂ ਮਤਲਬ ਕਿ ਚਾਲੇ ਪਾਵਾਂਗੇ ਸਾਈਕਲ 'ਤੇ। ਤੇ ਫਿਲਹਾਲ ਹਾਲੇ ਤਾਂ ਆਹ ਛੋਟੇ ਮੋਟੇ ਬਲੌਗ ਜੇ ਆ, ਚਲੋ ਇਹ ਆਪਾਂ ਕਰ ਲਿਆ ਕਰਾਂਗੇ ਤੇ ਇੰਨੇ ਪੱਜ ਨਾਲ ਭਾਈ ਆਪਾਂ ਜੁੜੇ ਰਹਾਂਗੇ ਹੈ ਨਾ ਸੰਗਤ ਨਾਲ, ਤੇ ਨਹੀਂ ਤਾਂ ਫਿਰ ਥੋੜ੍ਹਾ ਜਿਹਾ ਚੈਨ ਜਿਹੀ ਟੁੱਟ ਜਾਂਦੀ ਹੈਗੀ ਤੇ ਫਿਰ ਉਹ ਗੱਲਬਾਤ ਜਿਹੀ ਨਹੀਂ ਰਹਿੰਦੀ। ਕਿ ਚੱਲਦੇ ਹਾਂ, ਕੋਈ ਗੱਲ ਗੁੱਲ ਜਿਹੀ ਤਾਂ ਔੜਦੀ ਨਹੀਂ ਹੈਗੀ ਤੇ ਆਪਾਂ ਗੁਰੂ ਘਰ ਦਰਸ਼ਨ ਮੇਲੇ ਕਰਕੇ ਆਉਂਦੇ ਹਾਂ। ਤੇ ਅੱਜ ਤੁਹਾਨੂੰ ਭਦੌੜ ਸ਼ਹਿਰ ਦਾ ਉਹ ਇਤਿਹਾਸੀ ਗੁਰੂ ਘਰ ਵਿਖਾਵਾਂਗੇ, ਤੇ ਜਿਹੜਾ ਮਤਲਬ ਕਿ ਭਾਈ ਲਲਾ ਬੇਗ ਦੇ ਜੰਗ ਵੇਲੇ ਦਾ ਜੁੜਿਆ ਹੋਇਆ ਇਤਿਹਾਸ ਆ, ਉਹ ਇਤਿਹਾਸੀ ਗੁਰੂ ਘਰ। ਤੇ ਅੱਜ ਵੀ ਉੱਥੇ ਨਿਸ਼ਾਨੀਆਂ ਕੁਛ ਹੈਗੀਆਂ ਤੇ ਸੰਗਤਾਂ ਬਹੁਤ ਦੂਰੋਂ ਦੂਰੋਂ ਆਉਂਦੀਆਂ ਭਾਈ, ਦਰਸ਼ਨ ਮੇਲੇ ਕਰਦੀਆਂ ਉੱਥੇ, ਤੇ ਆਪਾਂ ਵੀ ਚੱਲਦੇ ਹਾਂ ਤੇ ਦਰਸ਼ਨ ਮੇਲੇ ਨਾਲੇ ਕਰਕੇ ਆਵਾਂਗੇ ਤੇ ਨਾਲੇ ਕਰਵਾਵਾਂਗੇ। ਹਾਂ, ਤੇ ਅੱਜ ਤਾਂ ਫਿਰ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਕਰਵਾਵਾਂਗੇ ਤੇ ਕੱਲ੍ਹ ਨੂੰ ਪੰਜ ਵਜੇ ਤੋਂ ਬਾਅਦ ਹੀ ਆਪਾਂ ਮਤਲਬ ਕਿ ਇੱਕ ਇਤਿਹਾਸੀ ਗਿਆਰਾਂ ਰੁਦਰ ਸ਼ਿਵ ਮੰਦਿਰ ਪੱਥਰਾਂ ਵਾਲੀ, ਤੇ ਉਹਦੀ ਵੀ ਆਪਾਂ ਵੀਡੀਓ ਬਣਾਵਾਂਗੇ ਤੇ ਦਰਸ਼ਨ ਉਹਦੇ ਵੀ ਤੁਹਾਨੂੰ ਕਰਵਾਵਾਂਗੇ। ਤੇ ਇਸੇ ਤਰ੍ਹਾਂ ਛੋਟੇ ਛੋਟੇ ਕਲਿੱਪ ਆਪਾਂ ਪੇਸ਼ ਕਰਿਆ ਕਰਾਂਗੇ ਤੇ ਨਾਲੇ ਤਾਂ ਆਪਾਂ ਵੀਡੀਓ ਦੇ ਨਾਲ ਬਣੇ ਰਹਾਂਗੇ ਤੇ ਨਾਲੇ ਫਿਰ ਆਪਣਾ ਲਿੰਕ ਨਾ ਟੁੱਟੂਗਾ। ਤੇ ਬਣੇ ਰਹੋ ਵੀਡੀਓ ਦੇ ਨਾਲ ਬਈ, ਬਹੁਤ ਬਹੁਤ ਤੁਹਾਡਾ ਧੰਨਵਾਦ। ਤੇ ਗੱਲ ਤਾਂ ਬਾਹਲੀ ਔੜਦੀ ਨਹੀਂ ਆਪਾਂ ਨੂੰ ਹਲੇ, ਕਿਉਂਕਿ ਆਪਣਾ ਹਲੇ ਸਾਈਕਲ ਸਫ਼ਰ ਸ਼ੁਰੂ ਨਹੀਂ ਹੋਇਆ। ਕਿਉਂ ਜਿੰਨਾ ਚਿਰ ਆਪਾਂ ਟੂਰ ਨਹੀਂ ਕਰ ਰਹੇ ਤੇ ਨਵੀਆਂ ਨਵੀਆਂ ਫਿਰ ਥਾਵਾਂ ਨਹੀਂ ਵੇਖਦੇ, ਓਨਾ ਚਿਰ ਤੱਕ ਕੋਈ ਗੱਲ ਤਾਂ ਔੜਨੀ ਨਹੀਂ ਹੈਗੀ। ਉਹਦਾ ਕਰਕੇ ਹਲੇ ਜਿੰਨਾ ਚਿਰ ਸਫ਼ਰ ਨਹੀਂ ਸ਼ੁਰੂ ਹੁੰਦਾ ਓਨਾ ਚਿਰ ਫਿਰ ਆਪਾਂ ਬਸ ਐਂ ਜਿਹਾ ਡੰਗਾ ਜਿਹਾ ਲਾ ਲਾਂਗੇ। ਤੇ ਬਣੇ ਰਹੋ ਵੀਡੀਓ ਦੇ ਨਾਲ। ਤਦ ਤੱਕ ਲਈ ਭਾਈ ਆਪਾਂ ਚੱਲਦੇ ਹਾਂ।
ਤੇ ਚੱਲਦੇ ਆ ਫਿਰ, ਮਾਰਦੇ ਆ ਸਾਈਕਲ ਦੇ ਪੈਡਲ ਤੇ ਗੁਰੂ ਘਰ ਚੱਲਦੇ ਆ ਭਾਈ, ਦਰਸ਼ਨ ਮੇਲੇ ਕਰਦੇ ਆ ਆਪਾਂ ਤੇ ਨਾਲੇ ਤੁਹਾਨੂੰ ਕਰਵਾਉਂਦੇ ਆ। ਇੱਥੋਂ ਹੈਗਾ ਆਪਣਾ ਦੋ ਕੁ ਮਿੰਟ ਦਾ ਰਾਹ ਹੀ ਆ, ਜ਼ਿਆਦਾ ਨਹੀਂ। ਆਪਣੇ ਘਰਾਂ ਦੇ ਮਗਰਲੇ ਪਾਸੇ ਜੀ ਰਹਿ ਜਾਂਦਾ, ਕੋਈ ਦੂਰ ਨਹੀਂ ਰਹਿੰਦਾ। ਹਾਂ, ਇਹ ਮਤਲਬ ਕਿ ਗੁਰੂ ਘਰ ਆ, ਵੇਖਣ ਵਾਲੀ ਜਗ੍ਹਾ ਹੈਗੀ। ਤੇ ਚੱਲਦੇ ਆ ਫਿਰ, ਬਣੇ ਰਹੋ ਵੀਡੀਓ ਦੇ ਨਾਲ। ਤੇ ਹਲੇ ਆ ਚਾਰ ਪੈਡਲ ਮਾਰੇ ਸੀ ਤੇ ਆ ਬਾਈ ਨੇ ਆਵਾਜ਼ ਮਾਰ ਲਈ, ਕਹਿੰਦਾ ਯਾਰ ਇੱਧਰ ਵੀ ਕੈਮਰਾ ਘੁਮਾ ਮਾੜਾ ਜਿਹਾ। ਤੇ ਆ ਭਾਈ ਸੁਨੇਹਾ ਸਮਾਜ ਨੂੰ ਤੇ ਵੀ ਆਹ ਜਿਹੜਾ ਸਿਸਟਮ ਆ ਇਹ ਨਾ ਕਰਿਆ ਕਰੋ, ਇਹਨੂੰ ਕਿਸੇ ਕੂੜੇਦਾਨ ਦੇ ਵਿੱਚ ਸਿੱਟ ਦਿਆ ਕਰੋ ਯਾਰ। ਤੇ ਐਂ ਤਾਂ ਗੰਦ ਬਹੁਤ ਜ਼ਿਆਦਾ ਪੈਂਦਾ ਆਪਣੇ। ਤੇ ਆਹ ਆਪਾਂ ਆ ਗਏ ਹੁਣ ਵੱਡੇ ਰੋਡ 'ਤੇ, ਇਹ ਬਾਜਾਖਾਨਾ ਰੋਡ ਨੂੰ ਸੜਕ ਜਾ ਰਹੀ ਆ, ਜਿਹੜੇ ਰੋਡ 'ਤੇ ਗੁਰੂ ਘਰ ਆਪਣਾ। ਅੱਧਾ ਕੁ ਕਿਲੋਮੀਟਰ ਰਹਿ ਜਾਂਦਾ। ਤੇ ਉਹ ਜਿਹੜਾ ਮੋੜ ਆ ਉਹ ਜਿੱਥੇ ਗੱਡੀ ਜਾ ਰਹੀ ਆ ਤੇ ਉੱਥੋਂ ਮੋੜ ਮੁੜਦਾ ਆ ਮੀਰੀ ਪੀਰੀ ਕਾਲਜ ਦੇ ਨਾਲ ਆ। ਚੱਲ ਫਿਰ ਮਾਰਦੇ ਆ ਪੈਡਲ ਤੇ ਚੱਲਦੇ ਆ। ਚੱਲ ਵੀ ਬਬਰਿਆ, ਆ ਮੋੜ ਆ ਗਿਆ ਆਪਣਾ, ਚੱਲਦੇ ਆ। ਬਸ ਸਿਰਫ ਦੋ ਕੁ ਪੈਡਲ ਹੋਰ ਮਾਰਨੇ ਆ ਤੇ ਬਸ ਪਹੁੰਚਣ ਵਾਲੇ ਆ। ਤੇ ਉਹ ਗੁਰਦੁਆਰਾ ਸਾਹਿਬ ਤਾਂ ਦਿਸਣ ਵੀ ਲੱਗ ਗਿਆ, ਉਹ ਸਾਹਮਣੇ ਭਾਈ ਦੇਖ ਰਹੇ ਆ ਤੁਸੀਂ ਗੁਰੂ ਘਰ।
ਉਹ ਰਹਿ ਗਿਆ ਗੁਰੂ ਘਰ ਭਾਈ, ਆਪਾਂ ਪਹੁੰਚਣ ਵਾਲੇ ਹਾਂ ਗੁਰੂ ਘਰ।
ਆ ਗਏ ਆਪਾਂ ਗੁਰੂ ਘਰ ਤੇ ਹੁਣ ਦਰਸ਼ਨ ਮੇਲਾ ਕਰਦੇ ਆ ਤੇ ਬਾਅਦ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਆਲਾ ਦੁਆਲਾ। ਤੇ ਜੇ ਬਾਬੇ ਨੇ ਅੰਦਰੋਂ ਵੀਡੀਓ ਬਣਾਉਣ ਦੇਤੀ ਤਾਂ ਬਣਾਵਾਂਗੇ।
ਤੇ ਆਹ ਭਾਈ ਸਰੋਵਰ ਆ ਤੇ ਸਰੋਵਰ ਦੇ ਵਿੱਚ ਭੱਜੀਆਂ ਫਿਰਦੀਆਂ ਚਿੱਟੇ ਰੰਗ ਦੀਆਂ ਮੱਸੀਆਂ। ਇਹ ਇੱਕ ਨਹੀਂ ਤੇ ਇਹਦੇ ਨਾਲ ਦੀਆਂ ਕਾਫੀ ਫਿਰਦੀਆਂ ਇੱਥੇ। ਤੇ ਬਜ਼ੁਰਗਾਂ ਦੇ ਦੱਸਣ ਅਨੁਸਾਰ ਭਾਈ ਇੱਥੋਂ ਦਾ ਇਤਿਹਾਸ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀ ਜੰਗ ਬੰਦ ਕਰਵਾਉਣ ਵੇਲੇ ਤੇ ਢਵਾਲੀ, ਦਰਾਜ ਆਦਿ ਇਹਨਾਂ ਪਿੰਡਾਂ ਵਿੱਚੋਂ ਹੁੰਦੇ ਹੋਏ ਤੇ ਭਦੌੜ ਇਸ ਸਥਾਨ ਤੇ ਠਹਿਰੇ ਸੀ। ਤੇ ਬਾਕੀ ਇਤਿਹਾਸ ਇੱਥੇ ਬੋਰਡ ਤੇ ਬਾਹਰ ਲਿਖਿਆ ਹੋਇਆ ਤੇ ਤੁਸੀਂ ਸਕਰੀਨਸ਼ਾਟ ਮਾਰ ਕੇ ਉੱਥੇ ਪੜ੍ਹ ਵੀ ਸਕਦੇ ਆ। ਇਤਿਹਾਸ ਬਹੁਤ ਪੁਰਾਣਾ, ਇਹ ਲੱਲਾ ਬੇਗ ਨਾਲ ਜਦੋਂ ਜੰਗ ਹੋਇਆ ਸੀ ਉਦੋਂ ਦਾ ਇਤਿਹਾਸ ਆ ਭਾਈ, ਤੇ ਉਦੋਂ ਦਾ ਹੀ ਇਹ ਗੁਰੂ ਘਰ ਜੁੜਿਆ ਹੋਇਆ। ਤੇ ਮਹਿਲ ਕਲਾਂ, ਮਾਣੂਕੇ, ਡੋੜ ਇਹਨਾਂ ਪਿੰਡਾਂ ਵਿੱਚੋਂ, ਲਾਗਲੇ ਪਿੰਡਾਂ ਵਿੱਚੋਂ ਹੁੰਦੇ ਹੁੰਦੇ ਗੁਰੂ ਮਹਾਰਾਜ ਜੀ ਭਾਈ ਕੀ ਡਰੋਲੀ ਚਲੇ ਗਏ ਸੀ ਤੇ ਉੱਥੇ ਜਾ ਕੇ ਭਾਈ ਸੰਗਤਾਂ ਦਾ ਉਧਾਰ ਕੀਤਾ ਸੀ। ਤੇ ਇਤਿਹਾਸ ਇੱਥੇ ਬੋਰਡ ਤੇ ਲਿਖਿਆ ਹੋਇਆ ਤੇ ਤੁਸੀਂ ਸਕਰੀਨਸ਼ਾਟ ਮਾਰ ਕੇ ਇਹਨੂੰ ਪੜ੍ਹ ਵੀ ਸਕਦੇ ਆ। ਤੇ ਆਹ ਆ ਗਈ ਗੁਰਦੁਆਰਾ ਸਾਹਿਬ ਦੀ ਪਾਰਕ, ਤੇ ਜਿੱਥੇ ਬਹੁਤ ਸੋਹਣੇ ਦਰਖਤ ਵੀ ਲੱਗੇ ਹੋਏ ਆ, ਪੇੜ ਪੌਦੇ ਫੁੱਲਦਾਰ ਵੀ ਆ ਤੇ ਫਲਦਾਰ ਵੀ ਆ, ਤੇ ਇਹਦੇ ਨਾਲ ਸੋਹਣਾ ਝਾਕਾ ਵਾਕਾ ਬਣੀ ਜਾਂਦਾ। ਸੰਗਤਾਂ ਆਉਂਦੀਆਂ ਤੇ ਨਾਲੇ ਪਾਰਕ ਦੇ ਵਿੱਚ ਘੁੰਮ ਜਾਂਦੀਆਂ ਤੇ ਨਾਲੇ ਗੁਰੂ ਮਹਾਰਾਜ ਮੂਹਰੇ ਨਮਸਕਾਰ ਕਰ ਜਾਂਦੀਆਂ। ਆਹ ਸਿੱਧੀ ਸੜਕ ਜਾਂਦੀ ਹੈਗੀ ਦਰਬਾਰ ਸਾਹਿਬ ਨੂੰ ਤੇ ਬਹੁਤ ਵਧੀਆ ਝਾਕਾ ਵਾਕਾ ਬਾਈ ਇੱਥੋਂ ਦਾ। ਤੇ ਤੇ ਜਿਹੜੀਆਂ ਸਿੱਖ ਸੰਗਤਾਂ ਨੂੰ ਇਤਿਹਾਸ ਦੀ ਨਹੀਂ ਸਮਝ ਆਈ ਤੇ ਭਾਈ ਆਹ ਬੋਰਡ ਤੇ ਸਕਰੀਨਸ਼ਾਟ ਮਾਰ ਕੇ ਤੇ ਤੁਸੀਂ ਆਰਾਮ ਨਾਲ ਪੜ੍ਹ ਸਕਦੇ ਹੋ। ਤੇ ਆਹ ਆਪਣੇ ਚੈਨਲ ਦਾ ਲੋਗੋ ਆ ਪੀ ਬੀ ਉੱਨੀ ਬਲੌਗ, ਤੇ ਕਮੈਂਟ ਤੇ ਸਬਸਕ੍ਰਾਈਬ ਭਾਈ ਜ਼ਰੂਰ ਕਰਿਓ। ਤੇ ਕਿਹੋ ਜਿਹੀ ਲੱਗੀ ਵੀਡੀਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਭਾਈ ਸਾਰੀਆਂ ਸਿੱਖ ਸੰਗਤਾਂ ਨੂੰ ਦਿਲੋਂ ਸਤਿ ਸ੍ਰੀ ਅਕਾਲ ਜੀ।